ਰੈੱਡ ਲਾਈਟਾਂ 'ਚ ਟਪਾ ਹੀ ਦਿੱਤੀ ਗੱਡੀ, ਭਾਵੇਂ ਚਲਾਨ ਹੋ ਜੇ ਮੇਰਾ ਰਾਈਡ ਦੇ ਚੱਕਰਾਂ ਦੇ ਵਿੱਚ। ਹਾਂਜੀ, ਕੀ ਹਾਲ ਚਾਲ ਆ ਚੰਡੀਗੜ੍ਹ, ਮੋਹਾਲੀ, ਖਰੜ ਵਾਲਿਓ? ਆਪਾਂ ਕਮਾਉਣਾ 100 ਦਿਨ ਦੇ ਵਿੱਚ ਲੱਖ ਰੁਪਈਆ। ਅੱਜ ਹੈ ਦਿਨ 14ਵਾਂ। ਬਾਬੇ, ਉਹ ਟੁੱਟੀਆਂ ਫੁੱਟੀਆਂ ਸੜਕਾਂ ਤੋਂ ਦੀ ਹੁੰਦੇ ਹੋਏ ਕਸਟਮਰ ਵੱਲ ਨੂੰ ਚੱਲੇ ਆਂਗੇ। ਪਹਿਲੀ ਰਾਈਡ ਪਿਕਅਪ ਕਰਨ ਲਈ ਲੈ ਕੇ ਪਰਮਾਤਮਾ ਦਾ ਨਾਮ। ਖਰੜ ਦੇ ਵਿੱਚ ਫਿਰਦੇ ਹੋਈਏ ਤੇ ਟ੍ਰੈਫਿਕ ਨਾ ਹੋਵੇ, ਇਹ ਤਾਂ ਕਦੇ ਹੋ ਨਹੀਂ ਸਕਦਾ ਹੈਗਾ। ਪਿਕਅਪ ਕਰ ਲਈ, ਚੱਲੇ ਆ ਮੋਹਾਲੀ ਵਾਲੀ ਸਾਈਡ ਨੂੰ। ਬਾਬੇ, ਇੱਥੇ ਇੰਨੀਆਂ ਜ਼ਿਆਦਾ ਟੁੱਟੀਆਂ ਫੁੱਟੀਆਂ ਸੜਕਾਂ ਨੇ ਨਾ, ਜਿੱਥੋਂ ਦੀ ਨਿਕਲਣਾ ਪੈਂਦਾ ਗਾ, ਗੱਡੀਆਂ ਤਾਂ ਟੁੱਟਦੀ ਟੁੱਟਦੀਆਂ ਨੇਗੀਆਂ, ਜਿਹੜੇ ਬੈਠੇ ਬੈਠੇ ਤਾਂ ਢਿੱਡ ਦਰਦ ਹੋਣ ਲੱਗ ਜਾਂਦਾ ਗਾ, ਉਹ ਵੱਖਰਾ ਹੁੰਦਾ ਗਾ। ਚਲੋ ਪਹੁੰਚਦੇ ਆਂਗੇ ਲੋਕੇਸ਼ਨ ਤੇ, ਛੱਡੀਏ, ਡਰੋਪਿੰਗ ਕਰੀਏ। ਤੇ ਝੋਟੇ ਨੂੰ ਲੱਗਿਆ ਹੀ ਭੁੱਖ ਤੇ ਇਹਨੂੰ ਕਰਾਈਏ ਨਸ਼ਾ ਪੱਤਾ ਫੁੱਲ ਇਹਦਾ, ਫੇਰ ਚੱਕਦੇ ਆਂਗੇ ਕੋਈ ਵਧੀਆ ਜਿਹੀ ਹੋਰ ਰਾਈਡ। ਲੱਗਦੇ ਹੱਥ ਝੋਟੇ ਦੇ ਚਾਰੇ ਟਾਇਰਾਂ 'ਚ ਹਵਾ ਵੀ ਪਵਾ ਲਈਏ। ਬਾਬੇ, ਉਹ ਰਾਈਡ ਆ ਗਈ ਸੀਗੀ, ਪਿਕਅਪ ਕਰਨ ਲਈ ਪਹੁੰਚ ਗਏ ਬਸ ਲੋਕੇਸ਼ਨ ਤੇ ਮਟੌਰ ਵਾਲੀ ਸਾਈਡ ਨੂੰ। ਕਸਟਮਰ ਕਹਿ ਰਹੇ ਆ ਰਹੇ ਹਾਂਗੇ, ਵੇਟ ਕਰ ਰਹੇ ਹਾਂਗੇ। ਰਾਈਡ ਚੱਕੀਏ ਤੇ ਚੱਲੀਏ ਚੰਡੀਗੜ੍ਹ ਵੱਲ ਨੂੰ। ਜੀ ਸੈਕਟਰ 17 ਦੇ ਵਿੱਚ ਕਰਤੀ ਡਰੋਪਿੰਗ, ਹੋਰ ਕੋਈ ਰਾਈਡ ਦੇਖ ਰਹੇ ਹਾਂਗੇ। ਚੱਲੀਏ ਬੈਕ ਸਾਈਡ, ਖੜਦੇ ਹਾਂ 2-4 ਮਿੰਟ, ਹੋਰ ਕੋਈ ਰਾਈਡ ਆਊਗੀ, ਫੇਰ ਨਿਕਲਦੇ ਆਂਗੇ ਕੋਈ ਵਧੀਆ ਰਾਈਡ ਚੱਕ ਕੇ ਘਰ ਵੱਲ ਨੂੰ। ਸੈਕਟਰ 17 ਤੋਂ ਰਾਈਡ ਪੈ ਗਈ ਸੀਗੀ, ਚੱਲੀਏ ਖਰੜ ਵੱਲ ਨੂੰ, ਨਾਲੇ ਰੋਟੀ ਪਾਣੀ ਖਾ ਆਵਾਂਗੇ। ਬਾਬੇ, ਆਹ ਟਾਈਮ ਖਾਲੀ ਪਏ ਹੁੰਦੇ ਟੋਟਲੀ ਰੋਡ, ਤੁਹਾਨੂੰ ਇਸ ਟਾਈਮ ਮਿਲਣਗੇ। ਸਵੇਰੇ ਫੁੱਲ ਟ੍ਰੈਫਿਕ ਮਿਲੂਗੀ, ਸ਼ਾਮ ਨੂੰ ਫੁੱਲ ਟ੍ਰੈਫਿਕ ਹੈਗੀ, ਬਾਕੀ ਅਦਰਵਾਈਜ਼ ਖਾਲੀ ਰੋਡ ਰਹਿੰਦੇ ਨੇ ਇੱਥੇ। ਜਿੰਨੀ ਮਰਜ਼ੀ ਗੱਡੀ ਯੈਂ ਯੈਂ ਕਰਕੇ ਭਜਾਈ ਚੱਲੋ ਇੱਥੋਂ ਫੁੱਲ ਸਪੀਡਾਂ ਤੇ। ਆਪਾਂ ਫਿਰ ਰਹੇ ਆਂਗੇ ਰੇਲਵੇ ਸਟੇਸ਼ਨ ਖਰੜ ਵਾਲੀ ਸਾਈਡ ਰੋਡ ਤੇ। ਬਾਬੇ, ਇੱਥੇ ਪਹਿਲੀ ਗੱਲ ਤਾਂ ਰੋਡ ਚੈੱਕ ਕਰੋ, ਦੂਜਾ ਨੰਬਰ ਰੇਲਵੇ ਸਟੇਸ਼ਨ ਚੈੱਕ ਕਰੋ। ਇੱਥੇ ਕੋਈ ਵੀ, ਮੈਂ ਕਹਿਣਾ ਕਬੂਤਰ ਹੀ ਕਬੂਤਰ ਨੇਗੇ, ਬੰਦਾ ਤਾਂ 100 ਚੋਂ ਇੱਕ ਅੱਧਾ ਦੀਂਹਦਾ ਹੈਗਾ ਪੂਰੇ ਦਿਨ ਦੇ ਵਿੱਚ। ਨਾ ਟ੍ਰੇਨ ਖੜਦੀ ਹੈਗੀ, ਨਾ ਇੱਥੇ ਕੋਈ ਆਉਂਦਾ ਜਾਂਦਾ ਹੈਗਾ ਵਿਚਾਰਾ। ਰੇਲਵੇ ਸਟੇਸ਼ਨ ਪਤਾ ਨਹੀਂ ਕਾਹਦੇ ਲਈ ਬਣਾਇਆ ਹੈਗਾ ਬਾਬੇ। ਚਲੋ ਰਾਈਡ ਚੱਕੀਏ, ਕਸਟਮਰ ਦੀ ਲੋਕੇਸ਼ਨ ਤੇ ਪਹੁੰਚ ਕੇ ਚੰਡੀਗੜ੍ਹ ਵੱਲ ਨੂੰ ਚੱਲੀਏ। ਸੈਕਟਰ 22 ਦੇ ਵਿੱਚ ਡਰੋਪ ਕਰਤਾ ਕਸਟਮਰ ਨੂੰ ਤੇ ਉਹ ਤੋਂ ਪੈਸੇ ਲੈ ਕੇ ਡਰੋਪ ਕਰਕੇ ਹੁਣ ਆਪਾਂ ਕੋਈ ਹੋਰ ਰਾਈਡ ਦੇਖਦੇ ਆਂਗੇ। ਵਧੀਆ ਜਿਹੀ ਥਾਂ ਤੇ ਖੜਦੇ ਆਂ, ਨਾਲੇ ਰੈਸਟ ਕਰਦੇ ਆਂ 2-4 ਮਿੰਟ, ਫੇਰ ਚੱਕਦੇ ਆਂ ਕੋਈ ਹੋਰ ਰਾਈਡ। 2-4 ਮਿੰਟ ਕਰਦੇ ਕਰਾਉਂਦੇ ਬਾਬੇ, ਉਹ ਅੱਧਾ ਘੰਟਾ, ਘੰਟਾ ਲੱਗ ਗਿਆ ਰਾਈਡ ਆਉਂਦੇ ਆਉਂਦੇ ਨੂੰ। ਹੁਣ ਚੱਕਿਆ ਹੈਗਾ ਨੀਗਰੋ ਦੀ ਰਾਈਡ ਪਈ ਹੈਗੀ, ਨੀਗਰੋ ਨੂੰ ਕਰਦੇ ਆਂ ਖਰੜ ਵਾਲੀ ਸਾਈਡ ਡਰੋਪ। ਬਾਬੇ, ਬਹੁਤ ਜ਼ਿਆਦਾ ਰਹਿੰਦੇ ਨੇ ਨੀਗਰੋ ਇਹ ਖਰੜ। ਫਲਾਈਓਵਰ ਦੇ ਥੱਲੇ ਖੜੇ ਆਂਗੇ, ਰਾਈਡ ਕੋਈ ਨਹੀਂ ਆ ਰਹੀ ਹੈਗੀ, ਪਈ ਨਹੀਂ ਹੈਗੀ। ਅੱਧਾ ਘੰਟਾ, ਘੰਟਾ ਦੁਬਾਰਾ ਫੇਰ ਹੋ ਗਿਆ ਵੇਟ ਕਰਦੇ ਨੂੰ। ਇੰਨੀ ਜ਼ਿਆਦਾ ਗਰਮੀ ਹੈ ਨਾ ਅੱਜ, ਫੁੱਲ ਭੜਦਾਸ ਹੋਈ ਪਈ ਹੈਗੀ। ਥੋੜ੍ਹਾ ਜਿਹਾ ਮੀਂਹ ਪੈ ਗਿਆ ਹੈਗਾ ਚੰਡੀਗੜ੍ਹ ਮੋਹਾਲੀ ਦੇ ਅੰਦਰ, ਉਹਦੇ ਕਰਕੇ ਇੰਨੀ ਭੜਦਾਸ ਆ ਗਈ, ਬੁਰਾ ਹਾਲ ਕਰਿਆ ਪਿਆ ਗਰਮੀ ਨੇ। ਓਏ ਆ ਗਈ, ਆ ਗਈ, ਸ਼ੁਕਰ ਆ ਮਸਾਂ ਆਈ ਆ ਰਾਈਡ। ਅੱਧਾ ਘੰਟਾ, ਘੰਟਾ ਲੱਗ ਗਿਆ ਰਾਈਡ ਦੀ ਵੇਟ ਕਰਦੇ ਕਰਾਉਂਦੇ ਰਾਈਡ ਆਈ ਹੈ। ਛੇਤੀ ਛੇਤੀ ਜਾ ਰਹੇ ਆ, ਕਿਤੇ ਕੈਂਸਲ ਨਾ ਹੋ ਜੇ ਇਹ ਵੀ ਰਾਈਡ। ਪਹਿਲਾਂ ਇੱਕ ਦੋ ਕੈਂਸਲ ਹੋ ਗਈਆਂ ਸੀਗੀਆਂ, ਤਾਂ ਕਰਦੇ ਕਰਾਉਂਦੇ ਕਲੋਲੋਂ ਹੀ ਪਈ ਜਾਂਦੀਆਂ ਨੇਗੀਆਂ। ਬਸ ਪਹੁੰਚ ਗਏ ਕਸਟਮਰ ਦੀ ਲੋਕੇਸ਼ਨ ਤੇ, ਚੱਕੀ ਇੱਥੋਂ ਰਾਈਡ, ਮਾਰੀ ਗ੍ਰੀਨ ਤੋਂ ਪਈ ਹੈਗੀ ਰਾਈਡ, ਚੱਕ ਕੇ ਚੱਲੀਏ ਚੰਡੀਗੜ੍ਹ ਮੋਹਾਲੀ ਵਾਲੀ ਸਾਈਡ ਨੂੰ। ਡਰੋਪ ਕਰਕੇ ਉਸ ਤੋਂ ਬਾਅਦ ਵਿਹਲੇ ਹੋਈਏ ਭਰਾ। ਬਹੁਤ ਔਖਾ ਕੰਮ ਆਗਾ ਰਾਈਡ ਨੂੰ ਵੀ, ਟਾਸਕ ਹੀ ਹੈ ਇੱਕ ਤਰ੍ਹਾਂ ਦਾ। ਰਾਈਡ ਫੜਨੀ ਨਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੁੰਦਾ ਹੈਗਾ। ਆਹ ਦੇਖੋ ਨੀਗਰੋ, ਇਹ ਥੱਲੇ ਆਉਣ ਲੱਗੀ ਸੀਗੀ ਨੀਗਰੋ ਜੀ, ਮਰ ਮੁਰ ਜਾਣਾ ਇਹਨਾਂ ਨੇ ਮੇਰੇ ਹੱਥੋਂ ਕਿਤੇ ਗੱਡੀ ਦੇ ਥੱਲੇ ਆ ਕੇ ਭਰਾਵਾ, ਗਲ ਗੁਲ ਨਾ ਪੈ ਜੀਂ ਕਿਤੇ ਹੋਰ। ਰਾਈਡ ਚੱਕ ਲਈ, ਛੇਤੀ ਛੇਤੀ ਭੱਜ ਲਈਏ ਹੁਣ ਮੋਹਾਲੀ ਵਾਲੀ ਸਾਈਡ ਨੂੰ, ਛੱਡ ਕੇ ਡਰੋਪ ਕਰੀਏ, ਵਿਹਲੇ ਹੋਈਏ। ਤੇ ਟੈਡੀ ਬੀਅਰ ਦੇਖੋ ਕਿੱਡੇ ਕਿੱਡੇ ਰੱਖੇ ਹੋਏ ਨੇ, ਬੰਦੇ ਜਿੱਡੇ ਜਿੱਡੇ ਟੈਡੀ ਬੀਅਰ ਰੱਖੇ ਹੋਏ ਨੇਗੇ ਇਹਨਾਂ ਨੇ। ਵਾਹ ਜੀ ਵਾਹ। ਚੱਲੀਏ ਬਾਬਿਓ ਘਰ ਨੂੰ, ਅੱਜ ਦਾ ਟਾਰਗੇਟ ਹੋ ਗਿਆ ਕੰਪਲੀਟ। ਮਿਲਦੇ ਆਂ ਕੱਲ੍ਹ ਵਾਲੇ ਬਲੌਗ ਦੇ ਵਿੱਚ। ਜੇ ਵੀਡੀਓ ਵਧੀਆ ਲੱਗੀ ਤਾਂ ਜਾਂਦੇ ਜਾਂਦੇ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ। ਬਾਕੀ ਮਿਲਦੇ ਆਂ ਕੱਲ੍ਹ ਨੂੰ, ਸਤਿ ਸ਼੍ਰੀ ਅਕਾਲ।